ਜੋ ਤੋ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਤਿਸੁ ਮਾਰਗ ਪੈਰ ਤਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਇਹਨਾਂ ਕਥਨਾਂ ਨੂੰ ਹੀ ਪੁਗਾਉਂਦਿਆਂ ਹੋਇਆਂ ਛੋਟੇ ਸਾਹਿਬਜ਼ਾਦੇ ਆਖਿਰਕਾਰ ਸ਼ਹਾਦਤ ਪਾ ਗਏ, ਸਰਹੰਦ ਦੀ ਉਸ ਖੂਨੀ ਕੰਧ ਦੇ ਵਿੱਚ ਚਿਣੇ ਗਏ। ਸਾਡਾ ਅੱਜ ਦਾ ਪੜਾਅ ਵੀ ਇਹੀ ਸਰਹੰਦ ਦੀ ਉਹ ਖੂਨੀ ਦੀਵਾਰ ਹੈ ਜਿਸ ਦੇ ਅੱਜ ਅਸੀਂ ਦਰਸ਼ਨ ਕਰਾਂਗੇ, ਜਿਸ ਦੇ ਵਿੱਚ ਚਿਣ ਕੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਗਏ। ਦਸ ਪੋਹ ਤੋਂ ਲੈ ਕੇ ਤੇਰਾਂ ਪੋਹ ਸਵੇਰ ਤੱਕ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਠੰਡਾ ਬੁਰਜ ਦੇ ਵਿੱਚ ਸਮਾਂ ਬਤੀਤ ਕਰਦੇ ਨੇ। ਠੰਡਾ ਬੁਰਜ ਦੇ ਵਿੱਚੋਂ ਹੀ ਉਹਨਾਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਆਂਦਾ ਜਾਂਦਾ। ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਹੁੰਦੀ ਆ। ਠੰਡਾ ਬੁਰਜ ਦੇ ਵਿੱਚ ਹੀ ਆਖਿਰਕਾਰ ਮਾਤਾ ਗੁਜਰੀ ਜੀ ਆਪਣੇ ਸਵਾਸ ਤਿਆਗ ਜਾਂਦੇ ਨੇ ਤੇ ਠੰਡਾ ਬੁਰਜ ਤੋਂ ਹੀ ਚੱਲ ਕੇ ਛੋਟੇ ਸਾਹਿਬਜ਼ਾਦੇ ਇਸ ਜਗ੍ਹਾ ਤੇ ਪਹੁੰਚਦੇ ਨੇ ਜਿਸ ਨੂੰ ਗੁਰਦੁਆਰਾ ਹੁਣ ਫਤਿਹਗੜ੍ਹ ਸਾਹਿਬ ਕਿਹਾ ਜਾਂਦਾ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਲ ਚੇਤੇ ਕੀਤਾ ਜਾਂਦਾ। ਇਹ ਉਹ ਥਾਂ ਹੈ ਜਿਹੜਾ ਸੂਬਾ ਸਰਹੰਦ ਦੇ ਉਸ ਮਹਿਲ ਦੀ ਇੱਕ ਖਾਸ ਯਾਦਗਾਰ ਬਣ ਕੇ ਰਹਿ ਗਈ ਹੈ। ਉਹ ਥਾਂ ਜਿੱਥੇ ਇੱਕ ਕੰਧ ਖੜੀ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਚੁਣਨ ਦਾ ਹੁਕਮ ਦੇ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਨੇ ਈਨ ਨਾ ਮੰਨੀ, ਉਹਨਾਂ ਨੇ ਦੂਜਾ ਧਰਮ ਨਹੀਂ ਕਬੂਲ ਕੀਤਾ, ਉਹਨਾਂ ਨੇ ਸੂਬੇ ਦੇ ਅੱਗੇ ਆਪਣਾ ਸਿਰ ਨਹੀਂ ਝੁਕਾਇਆ ਤੇ ਉਹ ਉਸ ਸੱਚੇ ਪਾਤਸ਼ਾਹ ਦੀ ਓਟ ਦੇ ਵਿੱਚ ਰਹੇ। ਗੱਲ ਸੂਬੇ ਨੂੰ ਕਬੂਲ ਨਹੀਂ ਹੋਈ। ਆਖਿਰਕਾਰ ਸੂਬੇ ਨੇ ਹੁਕਮ ਦਿੱਤੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦਿੱਤੀ ਜਾਵੇ। ਕਾਜੀ ਦੇ ਕਹਿਣ ਮੁਤਾਬਕ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਤੇ ਸ਼ਹੀਦ ਕਰ ਦਿੱਤਾ ਗਿਆ। ਸਾਡਾ ਅੱਜ ਦਾ ਪੜਾਅ ਵੀ ਇਹੀ ਪੜਾਅ ਹੈ ਜਿੱਥੇ ਉਹ ਖੂਨੀ ਕੰਧ ਮੌਜੂਦ ਆ। ਅੱਜ ਅਸੀਂ ਉਸੇ ਦੀਵਾਰ ਦੇ ਦਰਸ਼ਨ ਕਰਾਂਗੇ, ਕਿਉਂਕਿ ਹੁਣ ਉਹ ਦੀਵਾਰ ਪਵਿੱਤਰ ਹੋ ਚੁੱਕੀ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਅੰਦਰ ਸਮਾ ਕੇ ਉਹ ਦੀਵਾਰ ਪਵਿੱਤਰ ਹੋ ਚੁੱਕੀ ਹੈ, ਇਤਿਹਾਸ ਦੀ ਗਵਾਹੀ ਬਣ ਕੇ। ਅੱਜ ਉਹੀ ਦੀਵਾਰ ਦੇ ਅਸੀਂ ਦਰਸ਼ਨ ਕਰਾਂਗੇ। ਆਓ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਆਪਣੇ ਅਗਲੇ ਪੜਾਅ ਦੇ, ਉਸ ਖੂਨੀ ਦੀਵਾਰ ਦੇ, ਉਸ ਸਰਹੰਦ ਦੀ ਦੀਵਾਰ ਦੇ। ਇਸ ਸਮੇਂ ਅਸੀਂ ਹੁਣ ਉਹ ਭੋਰਾ ਸਾਹਿਬ ਦੇ ਕੋਲ ਮੌਜੂਦ ਹਾਂ ਜਿੱਥੇ ਕਿ ਉਹ ਸਰਹੰਦ ਦੀ ਖੂਨੀ ਦੀਵਾਰ ਹੈ ਜਿਹੜੀ ਉਹ ਬਣੀ ਹੋਈ ਹੈ, ਤੇ ਅਸੀਂ ਉਹਦੇ ਦਰਸ਼ਨ ਵੀ ਕਰਾਂਗੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ ਹੀ ਮੌਜੂਦ ਹੈ ਉਹ ਕੰਧ, ਉਹ ਦੀਵਾਰ ਜਿਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਅੰਦਰ ਭੋਰਾ ਸਾਹਿਬ ਦੇ ਵਿੱਚ ਬਣੀ ਹੋਈ ਹੈ ਉਹ ਖੂਨੀ ਦੀਵਾਰ, ਜਿੱਥੇ ਕਿ ਦਰਸ਼ਨਾਂ ਲਈ ਸੰਗਤਾਂ ਜਿਹੜੀਆਂ ਨੇ ਉਹ ਅੰਦਰ ਜਾਂਦੀਆਂ ਨੇ। ਸੋ ਤਸਵੀਰਾਂ ਦਿਖਾਉਂਦੇ ਹਾਂ, ਬਿਲਕੁਲ ਉਹ ਸਾਹਮਣੇ ਦੇਖ ਸਕਦੇ ਹੋ ਕਿ ਉੱਥੇ ਹੀ ਉਹ ਜਿਹੜੀ ਹੈ ਉਹ ਕੰਧ ਮੌਜੂਦ ਹੈ ਜਿੱਥੇ ਅੱਜ ਸੰਗਤਾਂ ਨਤਮਸਤਕ ਹੋਣ ਲਈ ਜਿਹੜੀਆਂ ਆਉਂਦੀਆਂ ਨੇ।
ਸੋ ਤਸਵੀਰਾਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਇੱਥੇ ਭੋਰਾ ਸਾਹਿਬ ਦੀਆਂ, ਜਿੱਥੇ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਅੱਜ ਜਿਹੜੀਆਂ ਸੰਗਤਾਂ ਨੇ ਜਿਹੜੀਆਂ ਨਤਮਸਤਕ ਹੋਣ ਲਈ ਜਿਹੜੀਆਂ ਪਹੁੰਚਦੀਆਂ ਨੇ ਤੇ ਯਾਦ ਕਰਦੀਆਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦੀ ਕੁਰਬਾਨੀ ਨੂੰ। ਸੋ ਬਿਲਕੁਲ ਅੰਦਰ ਅਸੀਂ ਇਸ ਸਮੇਂ ਭੋਰਾ ਸਾਹਿਬ 'ਚ ਪਹੁੰਚ ਚੁੱਕੇ ਹਾਂ। ਦੇਖੋ ਤੁਸੀਂ ਅੱਜ ਕਿੰਨੀ ਸੰਗਤ ਇੱਥੇ ਪਹੁੰਚ ਰਹੀ ਹੈ, ਚੇਤੇ ਕਰ ਰਹੀ ਹੈ, ਕਿਉਂਕਿ ਅੱਜ ਉਹ ਸਮਾਂ ਹੈ, ਉਹ ਪੋਹ ਦੇ ਮਹੀਨੇ ਨੇ ਜਦ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਇੱਥੇ ਹੀ ਉਹ ਖੂਨੀ ਕੰਧ ਮੌਜੂਦ ਆ, ਇੱਥੇ ਹੀ ਉਹ ਖੂਨੀ ਦੀਵਾਰ ਮੌਜੂਦ ਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਜਿੱਥੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਸੋ ਤਸਵੀਰਾਂ ਇਸ ਸਮੇਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅੰਦਰ ਦੀਆਂ ਤਸਵੀਰਾਂ ਨੇ। ਇੱਥੇ ਦੇਖ ਸਕਦੇ ਹੋ ਕਿ ਲਿਖਿਆ ਵੀ ਗਿਆ ਹੈ ਤਾਂ ਕਿ ਬਾਹਰੋਂ ਆਈ ਸੰਗਤ ਇਸ ਨੂੰ ਪੜ੍ਹ ਕੇ ਅਹਿਸਾਸ ਕਰ ਸਕੇ, ਮਹਿਸੂਸ ਕਰ ਸਕੇ। ਸੋ ਦਰਸ਼ਨ ਲਈ ਜਿਹੜੇ ਨੇ ਇੱਥੇ ਸੰਗਤਾਂ ਪਹੁੰਚਦੀਆਂ, ਦਰਸ਼ਨ ਕੀਤੇ ਜਾਂਦੇ ਆ ਸੰਗਤਾਂ ਵੱਲੋਂ। ਤੇ ਆਖਿਰਕਾਰ ਜਿੱਥੇ ਉਹ ਪਾਲਕੀ ਸਾਹਿਬ ਸੁਸ਼ੋਭਿਤ ਹੈ, ਇਹ ਉਹੀ ਥਾਂ ਹੈ, ਉਹੀ ਪੁਰਾਣੀ ਸਰਹੰਦ ਦੀ ਜਿਹੜੀ ਉਹ ਕੰਧ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਜਿਹੜੇ ਉਹ ਚਿਣੇ ਜਾਂਦੇ ਨੇ, ਜਿੱਥੇ ਜਾਣੀ ਕਿ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਸੋ ਇਹ ਦੀਵਾਰ ਹੈ ਸਰਹੰਦ ਦੀ, ਉਹ ਖੂਨੀ ਦੀਵਾਰ ਜਿੱਥੇ ਛੋਟੇ ਸਾਹਿਬਜ਼ਾਦੇ ਨੇ ਜਿਹੜੇ ਉਹਨਾਂ ਦੀ ਸ਼ਹਾਦਤ ਹੁੰਦੀ ਆ। ਸੋ ਇਹ ਤਸਵੀਰਾਂ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ ਭੋਰਾ ਸਾਹਿਬ ਦੀਆਂ, ਜਿੱਥੇ ਸੰਗਤਾਂ ਪਹੁੰਚ ਰਹੀਆਂ, ਨਤਮਸਤਕ ਹੋ ਰਹੀਆਂ ਨੇ ਤੇ ਉਸ ਵੇਲੇ ਨੂੰ ਯਾਦ ਕਰ ਰਹੀਆਂ ਨੇ। ਸੋ ਤਸਵੀਰਾਂ ਦਿਖਾ ਰਹੇ ਹਾਂ ਉਹ ਖੂਨੀ ਕੰਧ ਦੀਆਂ ਤਸਵੀਰਾਂ, ਜਿੱਥੇ ਕਿ ਅੱਜ ਜਿਹੜਾ ਹੈ ਅਸੀਂ ਦਰਸ਼ਨ ਕਰਨ ਲਈ ਪਹੁੰਚੇ ਹਾਂ ਤਾਂ ਕਿ ਤੁਹਾਨੂੰ ਉਹ ਪੜਾਅ ਦਿਖਾਇਆ ਜਾ ਸਕੇ ਜਾਂ ਸੂਬਾ ਸਰਹੰਦ ਦੇ ਹੁਕਮਾਂ ਦੇ ਮੁਤਾਬਕ ਇਸ ਕੰਧ ਦੇ ਵਿੱਚ ਦੋਨੋਂ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਚਿਣਿਆ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਪਾਲਕੀ ਸਾਹਿਬ ਸੁਸ਼ੋਭਿਤ ਆ, ਉਹੀ ਇਹ ਥਾਂ ਹੈ ਜਿੱਥੇ ਬਹੁਤ ਸਾਰੀਆਂ ਸੰਗਤਾਂ ਅੱਜ ਨਤਮਸਤਕ ਹੋਣ ਲਈ ਜਿਹੜੀਆਂ ਪਹੁੰਚਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਅੱਜ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦੇ ਲਈ ਆ ਰਹੀਆਂ ਨੇ। ਤਸਵੀਰਾਂ ਇਸ ਕਰਕੇ ਵੀ ਤੁਹਾਨੂੰ ਦਿਖਾ ਰਿਹਾ ਕਿ ਤੁਸੀਂ ਅਹਿਸਾਸ ਕਰ ਸਕੋ ਕਿ ਕਿਵੇਂ ਉਹ ਸਮਾਂ ਸੀ ਜਦ ਇੱਥੇ ਲਿਆ ਕੇ ਦੋਨਾਂ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਦੋਨਾਂ ਸਾਹਿਬਜ਼ਾਦਿਆਂ ਨੂੰ ਚਿਣ ਕੇ ਸ਼ਹੀਦ ਕੀਤਾ ਗਿਆ ਸੀਗਾ। ਸੋ ਸ਼ਹਾਦਤ ਦਾ ਉਹ ਜਾਮ ਉਹਨਾਂ ਨੇ ਪੀਤਾ ਸੀ, ਕੇਵਲ ਇਹ ਨਹੀਂ ਮੰਨੀ, ਨਾ ਹੀ ਉਹਨਾਂ ਨੇ ਇਸ ਸੂਬਾ ਸਰਹੰਦ ਦੇ ਅੱਗੇ ਗੋਡੇ ਟੇਕੇ, ਸੋ ਉਹਨਾਂ ਨੇ ਆਪਣੀ ਸ਼ਹਾਦਤ ਦੇ ਦਿੱਤੀ। ਸੋ ਇਹ ਤਸਵੀਰਾਂ ਨੇ ਸ਼ਹਾਦਤ ਦੀਆਂ, ਇਹ ਤਸਵੀਰਾਂ ਨੇ ਉਸ ਖੂਨੀ ਕੰਧ ਦੀਆਂ ਜਿਹਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਜਾਂਦਾ ਹੈ। ਸਰਹੰਦ ਦੇ ਨਵਾਬ ਦੇ ਹੁਕਮਾਂ ਤੋਂ ਬਾਅਦ ਚਿਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਤੇ ਅੱਜ ਲੋਕ ਸ਼ਹਾਦਤ ਨੂੰ ਯਾਦ ਕਰ ਰਹੇ ਆ। ਉੱਥੇ ਪਾਲਕੀ ਸਾਹਿਬ ਸੁਸ਼ੋਭਿਤ ਹੈ ਜਿੱਥੇ ਉਹਨਾਂ ਨੂੰ ਚਿਣਿਆ ਗਿਆ ਸੀ, ਜਿਹਨੂੰ ਅੱਜ ਅਸੀਂ ਦੇਖ ਰਹੇ ਹਾਂ, ਅੱਜ ਦਰਸ਼ਨ ਕਰ ਰਹੇ ਹਾਂ।